ਸਤਿ ਸ੍ਰੀ ਅਕਾਲ ਦੋਸਤੋ, ਮੇਰਾ ਪਾਪਾ ਜੀ ਸਰਦਾਰ ਦਲਜੀਤ ਸਿੰਘ ਚੌਹਾਨ ਕੱਲ੍ਹ ਅਕਾਲ ਚਲਾਣਾ ਕਰ ਗਏ। ਪਾਪਾ ਜੀ ਦੇ ਅਸੀਂ ਕੱਪੜੇ ਪਾ ਰਹੇ ਹਾਂ, ਮੈਂ ਮੱਥਾ ਚੁੰਮ ਰਿਹਾ ਪਾਪਾ ਜੀ ਦਾ। ਪਾਪਾ ਜੀ ਨੂੰ ਮੈਂ ਬਹੁਤ ਪਿਆਰ ਕਰਦਾ ਸੀਗਾ ਮੇਰੇ ਨੂੰ। ਤੇ ਮੇਰੇ ਪਾਪਾ ਜੀ ਸਾਡੇ ਐਂਡ ਟਰੈਕਟਰ ਹੁੰਦਾ ਸੀ ਖੱਟਾ ਚਾਰ ਸੌ ਛਿਤਾਲੀ ਵੀ ਅੱਸੀ ਬੂਸੀ 'ਚ ਛੋਟੇ ਛੋਟੇ ਹੁੰਦੇ ਸੀ, ਸਾਨੂੰ ਉਹ 'ਤੇ ਲੈ ਕੇ ਗਿਆ ਸੀ ਬਠਿੰਡੇ ਰਾਜਪ੍ਰੀਤ ਨੂੰ ਤੇ ਮੈਨੂੰ। ਮੇਰਾ ਭਰਾ ਰਾਜਪ੍ਰੀਤ ਵੱਡਾ ਜੁੱਤੀਆਂ ਦਵਾ ਕੇ ਲਿਆਇਆ ਸੀ ਉਸ ਟਾਈਮ ਸਾਨੂੰ। ਤੇ ਬਹੁਤ ਚੜ੍ਹਾਈ ਸੀ ਮੇਰੇ ਪਾਪਾ ਜੀ ਦੀ ਬਠਿੰਡੇ ਜ਼ਿਲ੍ਹੇ 'ਚ। ਅਸਲਿਆਂ ਦਾ ਬਹੁਤ ਸ਼ੌਂਕ ਰੱਖਦਾ ਸੀ। ਆਹ ਸਾਡਾ ਸਾਰਾ ਪਰਿਵਾਰ ਬੈਠਾ ਹੈ ਕੋਲੇ। ਤੇ ਪਾਪਾ ਜੀ ਕੱਲ੍ਹ ਅਚਾਨਕ ਹੀ ਅਕਾਲ ਚਲਾਣਾ ਕਰ ਗਏ, ਦਿਲ ਦਾ ਦੌਰਾ ਪੈ ਗਿਆ। ਆਹ ਗੁਰਵਿੰਦਰ ਸਰਪੰਚ ਪੱਗ ਵਾਲਾ ਮੇਰਾ ਵੱਡਾ ਭਰਾ ਹੈਗਾ। ਤੇ ਉਧਰ
ਦਵਿੰਦਰ ਆਈ ਆ ਕੈਮਰਾ ਫੜੀ।
ਮੇਰੇ ਪਾਪਾ ਜੀ ਦੇ ਚਾਚੇ ਦਾ ਲੜਕਾ ਸੁਖਬੀਰ ਸਿੰਘ ਅਕਾਲੀ ਦਲ ਦੇ ਪ੍ਰਧਾਨ ਰਹੇ ਸਾਬਕਾ, ਉਹ ਪਾਪਾ ਜੀ ਦੇ ਤਿਆਰੀ ਕਰ ਰਹੇ ਆ ਸੰਸਕਾਰ ਦੀ। ਪਿੱਛੇ ਮੇਰੇ ਫੁੱਫੜ ਜੀ ਬੈਠੇ, ਚਾਚਾ ਜੀ ਬੈਠੇ ਮੇਰੇ ਪਿੱਛੇ ਇੰਜੀਨੀਅਰ ਆ, ਮੇਰੀਆਂ ਭੈਣਾਂ ਬੈਠੀਆਂ। ਤੇ ਪਾਪਾ ਜੀ ਬਹੁਤ ਦਿਲ ਦੇ ਸਾਫ਼ ਬੰਦੇ ਸੀਗੇ।
ਆ ਪੱਲਾ ਚੱਕੇ ਮਾੜਾ ਜਿਹਾ।
ਅਸਲਾ ਰੱਖਣ ਦਾ ਬਹੁਤ ਸ਼ੌਂਕ ਸੀ ਇਹਨਾਂ ਨੂੰ, ਅਸਲਾ ਰੱਖਿਆ ਇਹਨਾਂ ਨੇ ਹਰ ਤਰ੍ਹਾਂ ਦਾ ਅਖੀਰ ਤੱਕ। ਨਿਸ਼ਾਨੇਬਾਜ਼ ਸੀ। ਅੱਜ ਵੀ ਬਠਿੰਡੇ ਜ਼ਿਲ੍ਹੇ 'ਚ ਆਉਂਦੇ ਲੀਲੇ ਜਿੱਡਾ, ਲੀਲੇ ਸਰਪੰਚ ਜਿੱਡਾ ਕੋਈ ਨਿਸ਼ਾਨੇਬਾਜ਼ ਨਹੀਂ ਹੋ ਸਕਦਾ। ਆਹ ਪੋਤੇ ਖੜ੍ਹੇ ਆ
ਲੈ ਦਵਿੰਦਰ ਬਣਾਵਾਂਗੇ ਵੀਡੀਓ, ਵੀਡੀਓ ਬਣਾਵਾਂਗੇ ਮਾੜੀ ਜੀ ਇੱਧਰ ਨੂੰ ਆਏ ਹੈਂ।
ਪਾਪਾ ਜੀ ਦੇ ਤਾਏ ਦੇ ਪੋਤੇ ਸਾਡਿਆਂ ਦੇ, ਸਾਡਾ ਸ਼ਾਹਬਾਜ਼ ਖੜ੍ਹਾ ਇੱਧਰ। ਬਹੁਤ ਜ਼ਿਆਦਾ ਸਾਡਾ ਮਨ ਦੁਖੀ ਹੋਇਆ। ਸਾਨੂੰ ਐਂ ਨਹੀਂ ਸੀ ਵੀ ਸਾਡੇ ਘਰੇ ਵਿਆਹ ਹੋਇਆ ਸੀਗਾ, ਇੰਨੀਆਂ ਖੁਸ਼ੀਆਂ ਸੀ ਵੀ ਸ ਵੀ ਸਮਾਂ ਵੀ ਬਦਲ ਜਾਂਦਾ ਹੁੰਦਾ ਅਤੇ ਦੁੱਖ ਵੀ ਆ ਜਾਂਦਾ ਹੁੰਦਾ। ਅਤੇ ਇੱਧਰ ਸਾਰੇ ਪਿੰਡ ਵਾਲੇ ਚਾਚੀ ਜੀ ਖੜ੍ਹੇ, ਚਾਚਾ ਚਾਚਾ ਜੀ ਸ- ਸਰਪੰਚ ਰਹੇ, ਉਹ ਵੀ ਖੜ੍ਹੇ ਆ, ਗੁਰਵਿੰਦਰ ਸਰਪੰਚ ਰਹੇ, ਇਹਨਾਂ ਨੂੰ ਤਾਂ ਤੁਸੀਂ ਜਾਣਦੇ ਹੋ ਨਾ।
ਮੰਜਾ ਚੱਕ ਲਓ ਕਰਾਂ।
ਪਾਪੇ ਦੇ ਮੱਥਾ ਟੇਕਦੇ ਆ, ਸੰਸਕਾਰ ਵਾਸਤੇ ਅਸੀਂ ਜਾਣਾ ਹੁਣ। ਤੇ ਦੋਸਤੋ ਬਹੁਤ ਦੁੱਖ ਹੋਇਆ, ਪਿਓ ਪਿਓ ਹੀ ਹੁੰਦਾ ਹਨਾ। ਮਾਮਾ ਜੀ ਖੜ੍ਹੇ ਉਹ ਪਿੱਛੇ ਸਾਡੇ ਝੱਬਰਾਂ ਵਾਲੇ, ਤੇ ਇੱਧਰ ਹੋਰ ਸਾਰੇ ਸੱਜਣ ਮਿੱਤਰ ਖੜ੍ਹੇ ਆ। ਤੇ ਆਹ ਮੇਰੇ ਤਾਇਆ ਜੀ ਆ ਚਾਨਣ ਨਿੰਮ ਵਾਲਾ ਮੋੜ ਤੋਂ, ਮੇਰੇ ਪਾਪੇ ਦੀ ਭੂਆ ਦਾ ਮੁੰਡਾ। ਇਹਨਾਂ ਨਾਲ ਬਹੁਤ ਪਿਆਰ ਸੀਗਾ, ਇਹ ਵੀ ਆਏ ਹੋਏ ਆ ਸੰਸਕਾਰ ਤੇ। ਤੇ ਇੱਕ ਡਾਇਲੋਗ ਮੇਰੇ ਯਾਦ ਰਹਿੰਦਾ ਮੇਰੇ ਪਾਪੇ ਦਾ। ਮੈਨੂੰ ਕਹਿੰਦਾ ਉਹ ਮੈਨੂੰ ਭਿੰਦਰੇ, ਮੈਨੂੰ ਕਹਿੰਦਾ ਭਿੰਦਰਾ ਓਏ, ਮਾਂ ਪਾਪਾ ਹੁਣ ਤੂੰ ਮੇਰਾ ਪੁੱਤ ਆ, ਮਾਂ ਪਾਪਾ ਤੇਰਾ ਮੈਂ ਪੁੱਤ ਆ। ਮੰਨ ਲਾ ਬਜ਼ੁਰਗ ਹੋ ਗਿਆ ਸੀ ਨਾ, ਐਂ ਐਂ ਗੱਲਾਂ ਜਿਵੇਂ ਬਜ਼ੁਰਗ ਵੀ ਇੱਕ ਬੱਚਿਆਂ ਵਾਂਗੂ ਹੋ ਗਿਆ ਸੀਗਾ। ਸਾਰਾ ਦਿਨ ਅਸੀਂ ਦੋਨੇ ਪਿਓ ਪੁੱਤ ਪੈਟਰੋਲ ਪੰਪ 'ਤੇ ਰਹਿੰਦੇ।
ਤੇ ਤੜਕੇ ਅਸੀਂ ਬਹਿ ਜਾਂਦੇ ਪੈਟਰੋਲ ਪੰਪ 'ਤੇ ਜਾ ਕੇ, ਫਿਰ ਪਾਪਾ ਜੀ ਨੂੰ ਸੰਸਕਾਰ ਵਾਸਤੇ ਲੈ ਕੇ ਜਾਂਦੇ ਆ ਸਾਰੇ। ਆਪਣਾ ਮੇਰਾ ਭਰਾ ਤਿਆਰੀ ਕਰੀ ਜਾਂਦਾ, ਚਾਚੇ ਜੀ ਵਰਗੇ ਹੋਰ ਮਾਸੀ ਵਰਗੀਆਂ ਖੜੀਆਂ ਮੇਰੀਆਂ, ਮਿਰਚ ਭਰਾ ਦਾ ਪੋਤਾ ਖੜਾ। ਪਾਪ ਮੈਨੂੰ ਬਹੁਤ ਦੁੱਖ ਹੋਇਆ ਕੱਲ੍ਹ, ਬਹੁਤ ਜ਼ਿਆਦਾ ਮੇਰਾ ਮਨ ਉਦਾਸ ਹੋਇਆ। ਆਹ ਮੇਰਾ ਭਰਾ ਰਾਜਪ੍ਰੀਤ ਹੈ, ਆਹ ਭੂਆ ਜੀ ਦਾ ਮੁੰਡਾ ਕਾਕਾ, ਅਤੇ ਆਹ ਇਹਨਾਂ ਤੁਸੀਂ ਜਾਣਦੇ ਹੋ, ਆਹ ਲੈ ਕੇ ਜਾਂਦੇ ਆ। ਪਾਪਾ ਜੀ ਬਹੁਤ ਦਿਲ ਦੇ ਬਹੁਤ ਸਾਫ਼ ਬੰਦੇ ਸੀਗੇ ਇਹ। ਕਿਸੇ ਨਾਲ ਅੱਜ ਤੱਕ ਇਹਨੇ ਠੱਗੀ ਨਹੀਂ ਮਾਰੀ ਇੱਕ ਰੁਪਈਏ ਦੀ, ਨਾ ਕਿਸੇ ਤੋਂ ਦਾਰੂ ਪੀਂਦੇ ਸੀ ਪਹਿਲਾਂ ਇਹ ਪੰਦਰਾਂ ਵੀਹ ਸਾਲ ਹੋ ਗਏ ਤਾਂ ਦਾਰੂ ਵੀ ਨਹੀਂ ਪੀਤੀ। ਕਿਸੇ ਤੋਂ ਕੋਈ ਇਹ ਨਹੀਂ ਕਹਿ ਸਕਦਾ ਵੀ ਇਹਨੂੰ ਇਹਨੇ ਸਾਡੇ ਤੋਂ ਇੱਕ ਪਊਆ ਵੀ ਦਾਰੂ ਦਾ ਪੀ ਲਿਆ। ਜੋ ਵੀ ਪੀਤੀ ਘਰ ਦੀ ਦਾਰੂ, ਆਪਦੀ ਦਾਰੂ ਪੀਤੀ ਠੇਕੇ ਦੀ ਲੈ ਕੇ। ਪਾਪਾ ਜੀ ਹਮੇਸ਼ਾ ਯਾਦ ਰਹਿਣਗੇ। ਪਾਪਾ ਜੀ ਦੇ ਭਾਣਜੇ ਆਏ ਸਾਰੇ, ਸਾਡਾ ਕੋਈ ਵੀ ਰਿਸ਼ਤੇਦਾਰ ਨਹੀਂ ਰਿਹਾ ਪਿੰਡ 'ਚੋਂ, ਸਾਰੇ ਆਏ ਹੋਏ ਆ। ਅਤੇ ਇਹ ਭਾਬੀਆਂ ਸਾਡੇ ਰਿਸ਼ਤੇਦਾਰ ਆ, ਮੱਥਾ ਟੇਕ ਰਹੇ ਆ ਸਾਰੇ। ਅਤੇ ਅਸਲੇ ਦਾ ਬਹੁਤ ਸ਼ੌਂਕ ਸੀ ਇਹਨਾਂ ਨੂੰ, ਪਾਪਾ ਜੀ ਨੂੰ। ਹਾਂ, ਹਰੇਕ ਅਸਲੇ ਬਾਰੇ ਜਾਣਕਾਰੀ ਸੀਗੀ। ਅਤੇ ਮੈਂ ਪਾਪਾ ਜੀ ਦੇ ਚਲੇ ਜਾਣ 'ਤੇ ਬਹੁਤ ਜਜ਼ਬਾਤੀ ਹੋ ਗਿਆ ਸੀ ਕੱਲ੍ਹ। ਮੈਂ ਮੈਨੂੰ ਐਂ ਲੱਗਦਾ ਸੀ ਵੀ ਮੇਰਾ ਕੁਛ ਨਹੀਂ ਰਿਹਾ ਦੁਨੀਆ 'ਤੇ, ਮੈਂ ਇਕੱਲਾ ਰਹਿ ਗਿਆ। ਨਾਲੇ ਸੁੱਖ ਨਾਲ ਮੇਰਾ ਸਾਰਾ ਪਰਿਵਾਰ ਆ, ਸਾਰਾ ਪਰਿਵਾਰ ਮੇਰਾ ਸਾਥ ਦਿੰਦਾ। ਅਤੇ ਬਹੁਤ ਦੁੱਖ ਦੀ ਘੜੀ ਸੀ ਸਾਡੇ ਵਾਸਤੇ ਕੱਲ੍ਹ ਇਹ। ਮੈਂ ਪਾਪਾ ਜੀ ਨੂੰ ਵਾਰ-ਵਾਰ ਚੁੰਮਦਾ ਰਿਹਾ ਆਪਦੇ ਨੂੰ, ਪਾਪਾ ਜੀ ਨੇ ਮੁੜ ਕੇ ਨਹੀਂ ਆਉਣਾ। ਅਤੇ ਮੇ ਮੇਰਾ ਭਰਾ ਸਾਰਾ, ਅਸੀਂ ਚਾਰ ਭਰਾ ਹੈਗੇ, ਇੱਕ ਮੇਰਾ ਭਰਾ ਕੈਨੇਡਾ 'ਚ ਰਹਿੰਦਾ ਕੁਲਦੀਪ, ਉਹਨੂੰ ਤਾਂ ਫੋਨ 'ਤੇ ਅਸੀਂ ਦੱਸਿਆ ਵੀ ਪਾਪਾ ਜੀ ਅਕਾਲ ਚਲਾਣਾ ਕਰ ਗਏ, ਤਿੰਨ ਅਸੀਂ ਇੱਥੇ ਹਾਂ, ਸਾਡੇ ਬੱਚੇ ਹੋਏ ਸੀ ਦੋ ਜੋੜੇ ਉਹਦੇ ਕੋਲੇ ਨਹੀਂ, ਉਹ ਵੀ ਆ ਜਾਂਦਾ। ਵਿਆਹ ਸੀਗਾ ਸਾਡੇ ਭਤੀਜੇ ਦਾ, ਮੇਰੇ ਦਾ, ਸ਼ਾਹਬਾਜ਼ ਦਾ ਵਿਆਹ। ਸਾਰੇ ਸਾਡੇ ਮੇਰੇ ਦੋਹਤੇ ਆਸਟ੍ਰੇਲੀਆ ਰਹਿੰਦੇ ਆ, ਉਹ ਆਏ ਸਾਰੇ। ਭਾਂਜੇ ਭਾਂਜੇ ਮੇਰੇ ਭਾਂਜੇ ਆਸਟ੍ਰੇਲੀਆ ਰਹਿੰਦੇ ਆ, ਉਹ ਆਏ ਸਾਰੇ ਵੇਖਣ। ਸਾਰੇ ਸਾਰਿਆਂ ਰਿਸ਼ਤੇਦਾਰਾਂ ਨੂੰ ਮਿਲਿਆ ਤਕਰੀਬਨ।
ਆ ਮੂੰਹ ਦੇਖ ਲੈ, ਮੂੰਹ ਦੇਖ ਲੈ।
ਵਿਆਹ 'ਚ, ਵਿਆਹ ਸੀ ਬਹੁਤ ਵੱਡਾ ਇਕੱਠ ਸੀ, ਸਾਰਿਆਂ ਨੂੰ ਮਿਲ ਗਿਆ। ਕਰਮਾਂ ਵਾਲਾ ਸੀ ਜਿਹੜਾ ਸਾਰਿਆਂ ਨੂੰ ਮਿਲ ਗਿਆ, ਸਾਰੇ ਰਿਸ਼ਤੇਦਾਰਾਂ ਨੂੰ ਮਿਲ ਗਿਆ। ਅਤੇ ਬਹੁਤ ਮੰਨ ਲਾ ਵੀ ਦਿਲ ਦਾ ਸਾਫ਼ ਬੰਦਾ ਸੀ, ਹਰੇਕ ਨੂੰ ਚਾਹ ਪਾਣੀ ਪਿਲਾਉਣਾ, ਪੁੱਛਣਾ, ਕੋਈ ਵੀ ਆ ਜਾਂਦਾ ਪੰਪ 'ਤੇ। ਭੂਆ ਜੀ ਬੈਠੇ ਸਾਡੇ ਜੰਡ ਵਾਲੇ ਤੋਂ, ਸੁਖਪਾਲ ਕੌਰ। ਪੋਤੀ ਨੂੰ ਬਹੁਤ ਪਿਆਰ ਕਰਦਾ, ਸਾਰੇ ਜਵਾਕਾਂ ਨੂੰ ਪਿਆਰ ਕਰਦਾ। ਆਹ ਮੇਰੀ ਭੂਆ ਜੀ ਹੈ, ਇਕੱਲੇ ਹੀ ਮੇਰੇ ਭੂਆ ਜੀ ਰਹਿ ਗਏ ਬਠਿੰਡੇ ਵਾਲੇ ਮਹਿੰਦਰ ਕੌਰ, ਬਾਕੀ ਕਾਲ ਚਲਾਣਾ ਕਰ ਗਏ ਸਾਰੇ।
ਕੋਈ ਨੀ, ਮੈਂ ਹੈ ਨਹੀਂ ਕੋਈ ਬਣਾਉਂਦਾ ਹੀ ਨਹੀਂ। ਕੋਈ ਨਹੀਂ, ਉਧਰ ਹੁੰਦਾ।
ਆਹ ਮੇਰੀ ਭੈਣ ਆ ਗਈਆਂ, ਉਹ ਮੇਰੀ ਧੀ ਆ ਗਈ, ਰੋਈ ਜਾਂਦੀ ਆ। ਧੀ ਨੂੰ ਬਾਹਲਾ, ਮੇਰੀ ਪੁੱਤ, ਮੇਰੀ ਧੀ ਨੂੰ ਅਬਰੀਨ ਨੂੰ ਬਹੁਤ ਪਿਆਰ ਕਰਦਾ ਸੀਗਾ, ਬਾਹਲਾ ਰੋਈ ਮੇਰੀ ਧੀ। ਤੇ ਪਿੰਡ ਦੇ ਵਿੱਚ ਬਠਿੰਡੇ ਜ਼ਿਲ੍ਹੇ 'ਚ ਮਸ਼ਹੂਰ ਸੀ ਲੀਲਾ ਸਿੰਘ ਸਰਪੰਚ, ਨੰਬਰਦਾਰ ਪਿੰਡ ਦੇ ਰਹੇ ਬਹੁਤ ਚਿਰ। ਅਸੀਂ ਜੱਸੀ ਪੌਲੀ ਦੇ ਸਰਪੰਚ ਹੋ ਗਏ। ਅੱਠਵੀਂ ਵਾਰ ਆਹ ਮੇਰਾ ਭਰਾ ਸਰਪੰਚ ਬਣਿਆ ਹੁਣ। ਤੇ ਬਹੁਤ ਸਾਡੇ ਵਾਸਤੇ ਦੁੱਖ ਦੀ ਘੜੀ ਆ। ਆਹ ਮੇਰੀ ਧੀ ਆ ਅਬਰੀਨ, ਆਪਦੇ ਦਾਦੇ ਨੂੰ ਬਹੁਤ ਪਿਆਰ ਕਰਦੀ ਹੈ, ਬੋਲ ਮਾਰ ਰਹੀ ਹੈ, ਦਾਦਾ ਦਾਦਾ ਉੱਠ, ਦਾਦਾ ਉੱਠ, ਦਾਦਾ ਉੱਠ ਕਹਿ ਰਹੀ ਹੈ।
ਪਾਰੀ ਕਰ ਲਾ ਪਾ ਅਬਰੀਨਾ ਬਾਬੇ ਆ, ਪਾਰੀ ਕਰ ਲਾ ਪਾਰੀ ਪਾਪੇ ਨਾਲ।
ਇਹਦੇ ਨਾਲ ਬੜਾ ਪਿਆਰ ਸੀਗਾ ਮੇਰਾ। ਮੇਰਾ ਪਾਪਾ ਸਾਰੇ ਬੱਚਿਆਂ ਨੂੰ ਬਹੁਤ ਪਿਆਰ ਕਰਦਾ, ਸਾਨੂੰ ਆਪੇ ਸਾਰਿਆਂ ਨੂੰ ਪੁੱਛਦਾ ਵੀ ਫਲਾਨਾ ਪੈ ਗਿਆ, ਫਲਾਨਾ ਪੈ ਗਿਆ, ਫੇਰ ਪੈਂਦਾ ਜਾ ਕੇ। ਹਰੇਕ ਦੇ ਕਮਰੇ 'ਚ ਆਉਂਦਾ ਕੋਠੀ ਦੇ ਵੀ ਫਲਾਨਾ ਕਿੱਥੇ ਹੈ।
ਆਜੋ ਆਜੋ ਨੂੰ।
ਆਹ ਮੇਰੀ ਭਾਣਜੀ ਹੈ, ਮੇਰੇ ਪਾਪੇ ਦੀ ਦੋਹਤੀ, ਆਸਟ੍ਰੇਲੀਆ ਤੋਂ ਆਈ ਹੈ। ਇਹ ਵੀ ਬਹੁਤ ਪਿਆਰ ਕਰਦੇ ਸੀ ਬੱਚੇ, ਦੋ ਦੋਹਤਿਆਂ ਨੂੰ ਬਹੁਤ ਪਿਆਰ ਕਰਦੇ ਸੀ। ਮੈਂ ਆਖਿਆ ਪਾਪਾ ਤੈਨੂੰ ਪਤਾ ਜਵਾਕ ਕਿਵੇਂ ਸ਼ਾਬਾਸ਼ ਦੇ ਵਿਆਹ 'ਤੇ? ਹਾਂ ਪੁੱਤ, ਕਹਿੰਦਾ ਮੈਨੂੰ ਪਤਾ। ਕੈਨੇਡਾ ਆਪਣਾ ਕਰਨ ਪੁੱਤ ਵੀ ਆਊਗਾ, ਉਹ ਮੇਰੇ ਰਾਜਪ੍ਰੀਤ ਦਾ, ਰਾਜਪ੍ਰੀਤ ਭਰਾ ਦਾ ਮੁੰਡਾ, ਅਤੇ ਆਂਹਦਾ ਆਪਣੀ ਮੇਰੀਆਂ ਦੋਹਤੀਆਂ ਵੀ ਆਉਣਗੀਆਂ ਅਤੇ ਮੇਰਾ ਫਰੀਦਕੋਟ ਵਾਲਾ ਦੋਹਤਾ ਵੀ ਆਊ ਪ੍ਰਭਜੀਤ। ਇਕੱਠੇ ਰਹਿੰਦੇ ਆ ਵਿਚਾਰੇ ਆਸਟ੍ਰੇਲੀਆ 'ਚ। ਅਤੇ ਬਹੁਤ ਮੰਨ ਲਾ ਵੀ ਆਖਰੀ ਯਾਤਰਾ ਲਈ ਤਿਆਰੀ ਕਰ ਰਹੇ ਹਾਂ, ਟਰੈਕਟਰ ਦੇ ਵਿੱਚ ਜਾ ਰਹੇ ਹਾਂ। ਵਾਹਵਾ ਦੂਰ ਹੈ ਮੰਨ ਲਾ ਵੀ ਸ਼ਮਸ਼ਾਨ ਘਾਟ ਆਪਣੇ ਘਰ ਤੋਂ। ਆਪਾਂ ਇੱਧਰ ਮੋਰਿੰਡੇ ਵਾਲੇ ਪਾਸੇ ਰਹਿੰਦੇ ਹਾਂ। ਪੋਤੇ ਆ ਮੇਰੇ ਤਾਏ ਜੀ ਦੇ, ਤਾਂ ਇਹ ਸਾਡੇ ਚਾਚਾ ਜੀ ਹੈ। ਆਹ ਕਰਨ ਪੋਤਾ ਆਸਟ੍ਰੇਲੀਆ 'ਚ ਰਹਿੰਦਾ ਗਾ। ਆਹ ਬਲਜੀਤ ਢਿੱਲੋਂ ਆ, ਮੇਰੇ ਪਾਪੇ ਦਾ ਭਾਂਜਾ ਲੱਗਦਾ, ਉਹ ਆ ਗੁਰਪ੍ਰੀਤ ਚਾਚਾ। ਅਤੇ ਇੱਧਰ ਕਾਲਾ ਮੈਂਬਰ ਬੈਠਾ, ਮੇਰਾ ਭਰਾ ਛੋਟਾ ਹੈ ਕਾਲਾ ਮੈਂਬਰ, ਗੁਰਵਿੰਦਰ ਸਰਪੰਚ ਬੈਠਾ, ਇੱਧਰ ਚਾਚਾ ਜੀ ਸੁਖਬੀਰ। ਅਤੇ ਬਹੁਤ ਇਕੱਠ ਸੀ, ਉਹ ਪਿੱਛੇ ਤੱਕ ਇਕੱਠ ਲਾਰਾ ਲੱਗਿਆ ਪਿਆ। ਅਤੇ ਮੈਂ ਆਖਿਆ ਪਾਪਾ ਆਪਾਂ ਸਰਪੰਚ ਬਣ ਗਏ ਜਦੋਂ ਭਰਾ ਜਿੱਤਿਆ। ਕਹਿੰਦਾ ਪਿੰਡ ਦੇ ਲੋਕ ਆਪਾਂ ਨੂੰ ਬਹੁਤ ਪਿਆਰ ਕਰਦੇ ਆ, ਆਪ ਆਪਾਂ ਆਪਾਂ ਨੂੰ ਆਂਹਦਾ ਆਪਾਂ ਵੀ ਲੋਕਾਂ ਨਾਲ ਬਹੁਤ ਪਿਆਰ ਕਰਦੇ ਤਾਂ ਬਣੇ ਆਪਾਂ, ਅਤੇ ਐਂ ਬਣਾ ਕੇ ਰੱਖੋ ਪਿੰਡ ਨਾਲ। ਬਾਪੂ ਜੀ ਵੀ ਪਿੰਡ ਦੇ ਲੋਕਾਂ ਦੇ ਗਰੀਬ ਗੁਰਬਿਆਂ ਨਾਲ ਬਹੁਤ ਪਿਆਰ ਕਰਦਾ ਸੀਗਾ। ਨਹੀਂ ਮੈਂ ਕਿਹਾ ਪਾਪਾ ਅਸੀਂ ਬਹੁਤ ਪਿਆਰ ਕਰਦੇ ਹਾਂ ਪਿੰਡ ਵਾਲਿਆਂ ਨੂੰ, ਇਹੋ ਜਿਹੀ ਗੱਲ ਨਹੀਂ, ਅਸੀਂ ਕਿਸੇ ਨੂੰ ਬੇਗਾਨਾ ਨਹੀਂ ਸਮਝਿਆ, ਆਪਦੇ ਵਰਗੇ ਹੀ ਸਮਝਦੇ ਹਾਂ ਸਾਰੇ, ਵੀ ਆਪਦੇ ਸਕੇ ਆ ਸਾਰੇ, ਆਪਦੇ ਪਰਿਵਾਰ ਆ। ਪਿੰਡ ਦਾ ਕਾਫਲਾ ਮੰਨ ਲਾ ਵੀ ਸ਼ਮਸ਼ਾਨ ਘਾਟ ਵੱਲ ਵਧਦਾ ਹੋਇਆ ਅੱਗੇ। ਆਹ ਆਹ ਦੋਹਤਾ ਗਾ ਫਰੀਦਕੋਟ ਤੋਂ, ਆਹ ਇਹਦੇ ਭਾਂਜਾ ਹੀ ਲੱਗਦਾ ਗਾ ਬਲਜੀਤ ਢਿੱਲੋਂ ਪਾਪਾ ਜੀ ਦਾ। ਇੱਧਰ ਇਹ ਕਰਨ ਪੁੱਤ ਬੈਠਾ, ਮੂਹਰੇ ਮੇਰਾ ਹੱਥ ਆ ਗਿਆ, ਸਾਡਾ ਭਤੀਜਾ।
ਆਹ ਗੁਰਦੁਆਰਾ ਸਾਹਿਬ 'ਚ ਆ ਕੇ ਇਕੱਠ ਦੇਖ ਲਓ, ਬਹੁਤ ਜ਼ਿਆਦਾ ਇਕੱਠ ਸੀ। ਹਰੇਕ ਘਰੋਂ ਦੋ ਦੋ ਬੰਦੇ, ਨਹੀਂ ਚਾਰ ਚਾਰ ਬੰਦੇ ਤਾਂ ਸੀਗੇ, ਦੋ ਦੋ ਬੰਦੇ ਸੀ। ਇੰਨਾ ਕਿਸੇ ਵੀ ਸੰਸਕਾਰ 'ਤੇ ਇਕੱਠ ਨਹੀਂ ਹੋਇਆ। ਅਤੇ ਆਹ ਗੁਰਦੁਆਰਾ ਸਾਹਿਬ ਆ ਸਾਡਾ, ਇੱਥੇ ਗੁਰਦੁਆਰੇ ਦੇ ਨਾਲ ਹੀ ਸ਼ਮਸ਼ਾਨ ਘਾਟ ਆ ਜੱਸੀ ਪੌ ਵਾਲੀ ਇੱਥੇ। ਅਤੇ ਇਹ ਸਾਰੇ ਖੜ੍ਹੇ ਆ ਲੋਕ ਇੱਧਰ, ਇੱਧਰਲੀ ਸਾਈਡ ਸਾਰਾ ਪਿੰਡ ਖੜ੍ਹਾ, ਰਿਸ਼ਤੇਦਾਰ ਖੜ੍ਹੇ ਆ, ਬਾਹਰੋਂ ਖੜ੍ਹੇ ਆ। ਹਜੇ ਤਾਂ ਅਸੀਂ ਕਿਸੇ ਨੂੰ ਦੱਸਿਆ ਹੀ ਨਹੀਂ ਬਾਹਰ। ਅਤੇ ਚਾਰ ਵੱਜ ਕੇ ਪੈਂ ਤੇ ਤੇਤੀ ਚੌਂਤੀ ਮਿੰਟ ਹੋ ਗਏ ਮੈਨੂੰ ਲੱਗਦਾ।
ਇੱਕ ਮਿੰਟ।
ਪਾਪਾ, ਮੈਂ ਤੈਨੂੰ ਹਮੇਸ਼ਾ ਪਿਆਰ ਕਰਦਾ ਤੇ ਕਰਦਾ ਰਹੂੰਗਾ ਯਾਦ। ਮੈਨੂੰ ਕਹਿੰਦੇ, ਪਾਪਾ ਤੂੰ ਭਿੰਦਰ ਤੇਰੇ ਮੁੰਡਾ ਹੈ ਨਹੀਂ, ਮੁੰਡਾ ਹੋਊ ਤੇਰੇ ਮਹਾਂ।